ਪੋਸਟ 90s ਜਿਹੜੇ ਇੰਡਸਟਰੀਲਿਸਟ ਆ, ਉਹਨਾਂ ਨੇ ਆਪਦਾ ਪੈਸੇ ਨੂੰ ਉਸ ਇੰਡਸਟਰੀ 'ਚ ਵਾਪਸ ਨਹੀਂ ਲਾਇਆ। ਜਿਵੇਂ ਫਾਰਮਰ ਦੇ ਉੱਤੇ ਤਾਂ ਬਹੁਤ ਵੱਡਾ ਬਲੇਮ ਲੱਗਦਾ ਹੈ ਕਿ ਜੀ ਉਹਨੇ ਵੱਡੇ ਟਰੈਕਟਰ ਲੈ ਲਏ, ਉਹਨੇ ਵੱਡਾ ਲੈ ਲਿਆ, ਪਰ ਉਹਨੇ ਆਪਦਾ ਪੈਸਾ ਦੁਬਾਰਾ ਖੇਤੀ 'ਚ ਲਾਇਆ, ਜ਼ਮੀਨ ਤੇ ਲਾਇਆ ਉਹਨੇ, ਚਾਹੇ ਟੂਲਸ ਤੇ ਲਾਇਆ, ਚਾਹੇ ਜ਼ਮੀਨ ਪੱਧਰ ਕਰਨ ਤੇ ਲਾਇਆ, ਕੁਝ ਕੀਤਾ। ਉਹਦਾ ਆਪਾਂ ਰਿਫਲੈਕਸ਼ਨ ਵੇਖਦੇ ਵੀ ਹਾਂ ਕਿ ਅੱਜ ਲੈਂਡ ਕਾਸਟਸ ਬਹੁਤ ਚੰਗੀਆਂ ਹੋਈਆਂ, ਉਹ ਕਿਤੇ ਇਨਪੁਟ ਵੈਲਿਊ ਐਡ ਹੋ ਗਈ। ਉਸੇ ਤਰੀਕੇ ਨਾਲ ਇੰਡਸਟਰੀਲਿਸਟ ਨੇ ਜਿਹੜਾ ਆਪਦਾ ਪੈਸਾ, ਉਹ ਆਪਦਾ ਵਾਪਸ ਇੰਡਸਟਰੀ 'ਚ ਲਾਇਆ ਨਹੀਂ, ਉਹਨੂੰ ਖਿੱਚਣ ਲੱਗ ਗਿਆ ਪੈਸੇ ਨੂੰ। ਸੋ ਉਹ ਇੱਕ ਪ੍ਰੋਬਲਮ ਹੈਗੀ ਆ। ਸੋ ਇਹ ਇੱਕ ਤਾਂ ਮੇਨ ਪ੍ਰੋਬਲਮ ਤਾਂ ਇਹ ਹੈ, because ਜਿੰਨੀ ਦੇਰ ਤੁਸੀਂ ਕੈਪੀਟਲ ਵਾਪਸ ਨਹੀਂ ਲਿਆ ਕੇ ਇਨਵੈਸਟ ਕਰਦੇ ਆਪਦੀ ਬਿਜ਼ਨਸ ਦੇ ਵਿੱਚ, ਤਾਂ ਉਹ ਦੁਬਾਰਾ ਓਨਾ ਗਰੋ ਨਹੀਂ ਕਰ ਸਕਦਾ, ਉਹ ਇੱਕ ਜਗ੍ਹਾ ਤੇ ਸਟੈਟਿਕ ਹੋ ਜਾਂਦਾ। ਦੂਜਾ ਇਹ ਹੈ ਕਿ ਜਦੋਂ ਰਿਫਾਰਮਸ, ਜਿਹਨੂੰ ਸੋ ਕਾਲਡ ਰਿਫਾਰਮਸ, ਜੋ 91 ਤੋਂ ਬਾਅਦ ਆਉਣੇ ਹੋਏ, ਲਿਬਰਲਾਈਜ਼ ਹੋਈ ਇਕਨੋਮੀ, ਤੇ ਇੱਕ ਨੈਚੁਰਲ ਜਿਹੜਾ ਸਿਸਟਮ ਬਣਦਾ ਉਹ ਆ ਕਿ ਸਮੁੰਦਰ ਦੇ ਨੇੜੇ ਵਾਲੇ ਏਰੀਆਜ਼ ਜਲਦੀ ਡਿਵੈਲਪ ਹੁੰਦੇ ਆ। ਚਾਹੇ ਤੁਸੀਂ ਚਾਈਨਾ ਵੇਖ ਲਓ, ਚਾਹੇ ਇੰਡੀਆ ਵੇਖ ਲਓ, ਚਾਹੇ ਈਵਨ ਪਹਿਲਾਂ ਯੂਰਪ ਨੂੰ ਹੀ ਦੇਖ ਲਓ। ਐਡਮ ਸਮਿਥ ਦੀ ਉਹਦੇ ਤੇ ਥਿਉਰੀ ਹੈ ਕੈਪੀਟਲਿਜ਼ਮ ਤੇ, ਉਹਨੇ ਵੈਲਥ ਆਫ ਨੇਸ਼ਨਸ ਉਹਨੇ ਜਦੋਂ ਲਿਖੀ ਸੀ, ਉਦੋਂ ਵੀ ਉਹਨੇ ਇਹੀ ਲਿਖਿਆ ਸੀ ਕਿ ਜਿਹੜੀ ਸੀ ਵਾਲਾ ਏਰੀਆ, ਕੋਸਟ ਲਾਈਨਸ ਆ, ਉਹ ਜ਼ਿਆਦਾ ਡਿਵੈਲਪ ਹੋਣਗੀਆਂ। ਸੋ ਤੁਸੀਂ ਵੇਖੋਗੇ ਇੰਡਸਟਰੀ ਜਿਹੜੀ ਹੈਗੀ ਆ, ਉਹ ਲਾਰਜਲੀ ਸ਼ਿਫਟ ਹੋਈ, ਮਕੈਨੀਕਲ ਇੰਡਸਟਰੀ, ਆਟੋ ਪਾਰਟਸ ਦੀ ਇੰਡਸਟਰੀ ਪੰਜਾਬ ਚੋਂ ਨਿਕਲ ਕੇ ਮਹਾਰਾਸ਼ਟਰ, ਬੰਬੇ ਪੂਨੇ ਰੋਡ ਤੇ ਆ ਗਈ। ਤੀਜਾ ਜਿਹੜਾ ਕਿ ਸਰਕਾਰ ਦੀਆਂ ਪਾਲਿਸੀਜ਼, ਉਸੇ ਟਾਈਮ ਜਦੋਂ ਅਸੀਂ ਇਹ ਸਾਰਾ ਕੁਝ ਫੇਸ ਕਰ ਰਹੇ ਸੀ, ਤਾਂ ਸੈਂਟਰਲ ਗਵਰਨਮੈਂਟ ਨੇ ਬੱਦੀ, J&K, ਇਹਨਾਂ ਏਰੀਆਜ਼ ਨੂੰ ਸਪੈਸ਼ਲ ਰੇਟਸ ਦੇ ਤੇ, ਸੋ ਇੱਕ ਫੇਰ ਵੱਡੀ ਫਲਾਈਟ ਫੇਰ ਹੋ ਗਈ industry. So incentive to invest back into industry ਨਹੀਂ ਰਿਹਾ। ਸੋ ਇਹ ਵੱਡਾ ਰੀਜ਼ਨ ਆ ਆਟੋਮੇਸ਼ਨ ਨਾ ਹੋਣ ਦਾ।